ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਵਾਸ ਨ ਪੜਿਆ ਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਵੈਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਜਹ ਹਰ ਸਿਮਰਨ ਭਇਆ, ਤਹਿ ਉਪਾਦ ਗਤ ਕੀਨੀ। ਵੱਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ।
ਜਹ ਹਰ ਸਿਮਰਨ ਭਇਆ ਤਹਿ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪ ਗੁਰਦੁਆਰਾ ਸਾਹਿਬ ਵਿਖੇ ਸਜੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਹੋ। ਸਜੇ ਹੋਏ ਦੀਵਾਨਾਂ ਵਿੱਚ ਪਹਿਲਾਂ ਆਪ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਸਰਵਣ ਕੀਤੇ, ਉਪਰੰਤ ਰਾਗੀ ਸਿੰਘਾਂ ਨੇ ਰਸ ਭਿੰਨਾ ਕੀਰਤਨ ਕੀਤਾ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜੋ ਜੀਵਨ ਹੈ, ਜੋ ਉਹਨਾਂ ਲੋਕਾਂ ਨੂੰ ਦਿੱਤਾ, ਉਹਦੇ ਬਾਰੇ ਉਹਨਾਂ ਨੇ ਚਾਨਣਾ ਪਾਇਆ। ਅਰਦਾਸ ਉਪਰੰਤ ਆਪ ਜੀ ਨੇ ਹੁਕਮਨਾਮਾ ਸਰਵਣ ਕੀਤਾ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਆਪਾਂ ਜੋ ਜੋ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਹੁਕਮ ਬਖਸ਼ਿਆ ਹੈ, ਇਸ ਤੇ ਗੁਰਮਤਿ ਅਨੁਸਾਰ ਵਿਚਾਰ ਕਰ ਲਈਏ ਜੀ। ਪਹਿਲਾਂ ਤੇ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਜਗਤ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਪੁਰਬ ਹਰ ਦੇਸ਼ ਵਿਦੇਸ਼ ਵਿੱਚ ਸੰਗਤਾਂ ਮਨਾ ਰਹੀਆਂ ਹਨ। ਦੁਨੀਆ ਦੇ ਦੋ ਸੌ ਦੇਸ਼ ਹੈ ਸਾਰਾ, ਇੱਕ ਸੌ ਸੱਤਰ ਦੇਸ਼ਾਂ ਦੇ ਵਿੱਚ ਅੱਜ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ, ਆਗਮਨ ਪੁਰਬ, ਪ੍ਰਕਾਸ਼ ਪੁਰਬ, ਨਾ ਜਿਹੜਾ ਮਰਜ਼ੀ ਰੱਖ ਲਈਏ ਤੇ ਹੁੰਦਾ ਜਨਮ ਦਿਨ ਹੀ ਹੈ, ਕਿਉਂਕਿ ਅਸੀਂ ਸਤਿਕਾਰ ਬਹੁਤ ਕਰਦੇ ਹਾਂ ਆਪਣੇ ਗੁਰੂ ਸਾਹਿਬਾਨਾਂ ਦਾ। ਇਸ ਕਰਕੇ ਇਹਨੂੰ ਆਗਮਨ ਪੁਰਬ, ਪ੍ਰਕਾਸ਼ ਪੁਰਬ, ਪ੍ਰਕਾਸ਼ ਪੁਰਬ ਇਸ ਕਰਕੇ ਕਿ ਉਹਨਾਂ ਦਾ ਪ੍ਰਕਾਸ਼ ਹੋਇਆ ਨਾ ਜਦੋਂ, ਤੇ ਫਿਰ ਧੁੰਦ ਮਿਟ ਗਈ ਤੇ ਚਾਨਣ ਸੰਸਾਰ ਤੇ ਹੋ ਗਿਆ ਗਿਆਨ ਦਾ ਚਾਨਣ। ਜਿਸ ਤਰ੍ਹਾਂ ਸੂਰਜ ਚੜ੍ਹਦਾ ਹੈ, ਸੂਰਜ ਚੜ੍ਹਨ ਦੇ ਨਾਲ ਜਿੰਨੀਆਂ ਅਸੀਂ ਮਰਜ਼ੀ ਪਹਿਲਾਂ ਲਾਈਟਾਂ ਜਗਾਈ ਜਾਈਏ, ਧੁੰਦ ਜਿਹੜੀ ਪਾਸੇ ਨਹੀਂ ਹਟਦੀ। ਬੜੇ ਐਕਸੀਡੈਂਟ ਹੁੰਦੇ, ਬੜੇ ਲੋਕਾਂ ਦੇ ਨੁਕਸਾਨ ਹੋ ਜਾਂਦੇ ਆ। ਜਦੋਂ ਸੂਰਜ ਚੜ੍ਹਦਾ ਸਾਰੀ ਦੁਨੀਆ ਦੇ ਵਿੱਚ, ਤੇ ਸੂਰਜ ਚੜ੍ਹਦਾ ਹੈ ਤੇ ਸਾਰੀ ਜਗ੍ਹਾ ਰੋਸ਼ਨੀ ਹੋ ਜਾਂਦੀ ਹੈ। ਸੋ ਐਸੇ ਗੁਰੂ ਨਾਨਕ ਪਾਤਸ਼ਾਹ ਸਾਹਿਬ ਜਿਹੜੇ ਪਾਸੇ ਵੀ ਗਏ ਆ, ਉੱਥੇ ਉਹ ਗਿਆਨ ਦੀ ਰੋਸ਼ਨੀ ਵੰਡਦੇ ਰਹੇ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਵਖਰੇਵਾਂ ਦੁਨੀਆ ਵਿੱਚ ਇਹ ਸੀ ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੇ ਅੱਗੇ ਉਹਨਾਂ ਕਿਸੇ ਮਾੜੇ ਨੂੰ ਝੁਕਾਉਣ ਵਾਸਤੇ ਨਹੀਂ ਗਿਆ। ਬੜੇ ਵੱਡੇ ਉਹ ਲੋਕ ਗੁਰੂ ਨਾਨਕ ਪਾਤਸ਼ਾਹ ਅੱਗੇ ਝੁਕੇ ਨੇ ਜਿਨ੍ਹਾਂ ਅੱਗੇ ਦੁਨੀਆ ਝੁਕਦੀ ਸੀ, ਜਿਨ੍ਹਾਂ ਅੱਗੇ ਦੁਨੀਆ ਝੁਕਦੀ ਸੀ। ਇਹ ਨਹੀਂ ਕਿਸੇ ਗਰੀਬ ਨੂੰ ਕਿਹਾ ਮੈਨੂੰ ਮੱਥਾ ਟੇਕ, ਬਿਲਕੁਲ ਨਹੀਂ ਕਿਹਾ। ਉਹਨਾਂ ਨੇ ਆਪਣੇ ਆਪ ਉਹਨਾਂ ਮੰਨਿਆ ਸਾਰਿਆਂ ਨੇ, ਜਿਨ੍ਹਾਂ ਦੇ ਮਹਾਰਾਜ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਨਾ ਜਿਨ੍ਹਾਂ ਨੂੰ, ਉਹਨਾਂ ਨੇ। ਆਪਾਂ ਇੱਕ ਸਾਖੀ ਲਾ ਲਈਏ, ਇੱਕ ਭੂਮੀਆਂ ਚੋਰ ਸੀ। ਭੂਮੀਆਂ ਇਸ ਕਰਕੇ ਕਿਹਾ ਜਾਂਦਾ ਭੂਮੀਪਤੀ ਸੀ। ਇਹ ਭੂਪਤ ਰਾਜਿਆਂ ਨੂੰ ਕਿਹਾ ਜਾਂਦਾ ਤੇ ਜਿਹਦੇ ਕੋਲ ਭੂਮੀ ਹੁੰਦੀ ਆ ਉਹਨੂੰ ਭੂਪਤੀ ਕਿਹਾ ਜਾਂਦਾ। ਭੂਮੀਆਂ ਚੋਰ ਸੀ, ਦਿਲ ਬੜਾ ਦਾਨੀ ਸੀ ਤੇ ਆਪਣੀ ਸਾਰੀ ਫਸਲ ਵੇਚ ਕੇ ਨਾ ਵੱਟ ਕੇ ਤੇ ਉਹ ਲੰਗਰ ਲਾ ਦਿੰਦਾ ਸੀ, ਛਕਾ ਦਿੰਦਾ ਸੀ ਗਰੀਬਾਂ ਨੂੰ, ਲੋੜਵੰਦਾਂ ਨੂੰ ਛਕਾ ਦਿੰਦਾ ਸੀ। ਪਰ ਇੱਕ ਗੱਲ ਹੋਰ ਸੀ, ਤੇ ਜਦੋਂ ਮੁੱਕ ਜਾਂਦੇ ਸੀ ਨਾ ਉਦੋਂ ਫਿਰ ਵੱਡੇ ਵੱਡੇ ਘਰਾਂ ਦੇ ਵਿੱਚ ਡਾਕੇ ਮਾਰ ਕੇ ਚੋਰੀ ਕਰਕੇ ਲਿਆਉਂਦਾ ਸੀ ਤੇ ਫਿਰ ਆਪਣਾ ਕੰਮ ਚਲਾਈ ਜਾਂਦਾ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹਨੇ ਪ੍ਰਸ਼ਾਦਾ ਛਕਣ ਵਾਸਤੇ ਕਿਹਾ, ਬੇਨਤੀ ਕੀਤੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਇਹ ਭਾਈ ਤੇਰੀ ਦਸਾਂ ਨਵਾਂ ਦੀ ਕਿਰਤ ਨਹੀਂ ਹੈ ਜਿਹਦਾ ਅਸੀਂ ਪ੍ਰਸ਼ਾਦਾ ਛਕ ਲਈਏ, ਤੇ ਤੂੰ ਇਹ ਜਿਹੜਾ ਕੰਮ ਕਰਦਾ ਠੀਕ ਨਹੀਂ। ਉਹ ਕਹਿੰਦਾ ਜੀ ਮੈਂ ਤੇ ਲੋਕਾਂ ਵਾਸਤੇ ਕਰਦਾ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਹੀਂ, ਇਹ ਠੀਕ ਨਹੀਂ। ਤੇ ਉਹ ਕਹਿੰਦਾ ਜੀ ਮੈਂ ਕੀ ਕਰਾਂ? ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਮੇਰੇ ਤਿੰਨ ਬਚਨ ਮੰਨਣੇ, ਇੱਕ ਤੇ ਝੂਠ ਨਹੀਂ ਬੋਲਣਾ, ਇੱਕ ਨਮਕ ਹਰਾਮੀ ਨਹੀਂ ਕਰਨੀ ਤੇ ਸਦਾ ਸੱਚ ਤੇ ਚੱਲਣਾ। ਭੂਮੀਏ ਚੋਰ ਦਾ ਡਰਾਮਾ ਨਾ ਉੱਨੀ ਸੌ ਉਣਹੱਤਰ ਦੇ ਵਿੱਚ ਸਾਡਾ ਪਿੰਡ ਆ ਡੇਰਾ ਸਾਹਿਬ ਦੇ ਲਾਗੇ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪਿਤਾ ਪੁਰਖੀ ਪਿੰਡ ਆ। ਅੱਜ ਕੱਲ੍ਹ ਤਰਨਤਾਰਨ ਜ਼ਿਲ੍ਹੇ 'ਚ ਪੈਂਦਾ, ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਪੈਂਦਾ ਸੀ। ਉੱਥੇ ਉੱਨੀ ਸੌ ਉਣਹੱਤਰ ਦੇ ਵਿੱਚ ਡਰਾਮਾ ਖੇਡਿਆ ਗਿਆ ਸੀ। ਉਦੋਂ ਮੈਂ ਅੱਠ ਨੌ ਸਾਲ ਦਾ ਸਾਂ। ਉਸ ਸਮੇਂ ਦੇ ਭੂਮੀਏ ਚੋਰ ਦੇ ਜਿਹੜੇ ਬਸਤਰ ਆ ਨਾ, ਮੈਨੂੰ ਅਜੇ ਵੀ ਯਾਦ ਆ ਕਿ ਉਹਨੇ ਡਰਾਮੇ ਦੇ ਵਿੱਚ ਕਿਹੋ ਜਿਹੇ ਬਸਤਰ ਪਾਏ ਸਨ। ਉਹ ਡਰਾਮਾ ਖੇਡਿਆ ਗਿਆ ਸੀ, ਉਹਦੇ ਵਿੱਚ ਭੂਮੀਆਂ ਚੋਰ ਜਾਂਦਾ ਰਾਜਕੁਮਾਰਾਂ ਵਾਲੇ ਕੱਪੜੇ ਪਾ ਕੇ ਰਾਜ ਦਰਬਾਰ ਦੇ ਵਿੱਚ ਜਾਂਦਾ। ਅਹਿਲਕਾਰ ਪੁੱਛਦੇ ਕੌਣ ਆ? ਕਹਿੰਦਾ ਮੈਂ ਚੋਰ ਆ। ਉਹ ਕਹਿੰਦੇ ਇਹ ਸਾਨੂੰ ਮਜ਼ਾਕ ਕਰਦਾ, ਚੋਰ ਨਹੀਂ। ਅੱਗੇ ਚਲੇ ਗਿਆ, ਅੱਗੇ ਚਲੇ ਗਿਆ, ਮਹਿਲਾਂ ਦੇ ਵਿੱਚ ਚਲੇ ਗਿਆ। ਜਾ ਕੇ ਜੋ ਮਾਲ ਧਨ ਇਕੱਠਾ ਕਰਨਾ ਸੀ ਇਕੱਠਾ ਕਰਕੇ ਤੇ ਗੰਢ ਬੰਨ੍ਹ ਲਈ। ਗੰਢ ਬੰਨ੍ਹ ਕੇ ਤੇ ਜਦੋਂ ਲੱਗਾ ਤੁਰਨ, ਕਹਿੰਦਾ ਭੁੱਖ ਲੱਗ ਗਈ ਆ, ਕਿਉਂਕਿ ਭੁੱਖ ਤੇ ਹਰ ਇੱਕ ਨੂੰ ਲੱਗਦੀ ਆ ਨਾ, ਚੋਰਾਂ ਨੂੰ ਵੀ ਲੱਗਦੀ, ਸਾਧਾਂ ਨੂੰ ਵੀ ਲੱਗਦੀ ਆ, ਜਿਹੜੇ ਮੋਨੀ ਉਹਨਾਂ ਨੂੰ ਵੀ ਲੱਗਦੀ ਆ, ਜਿਹੜੇ ਕਹਿੰਦੇ ਅਸੀਂ ਮੌਨ ਧਾਰਿਆ, ਜਦੋਂ ਭੁੱਖ ਲੱਗਦੀ ਢਿੱਡ ਤੇ ਹੱਥ ਮਾਰਦੇ। ਕਈ ਮੋਨੀ ਮੌਨ ਧਾਰੀ ਕੇ ਸੰਨਿਆਸੀ ਬ੍ਰਹਮਚਾਰੀ, ਉਹ ਜਿਹੜੇ ਆ ਉਹ ਵੀ ਪੇਟ ਤੇ ਹੱਥ ਮਾਰਦੇ। ਫਿਰ ਭੂਮੀਏ ਚੋਰ ਨੂੰ ਭੁੱਖ ਲੱਗ ਗਈ, ਉਹਨੇ ਆਖਿਆ ਕੋਈ ਰਾਜੇ ਦਾ ਬਣਿਆ ਫੜ ਕੇ ਖਾਣੇ ਇੱਥੋਂ। ਉਹਨਾਂ ਜੇ ਭਾਂਡਾ ਖੋਲ੍ਹਿਆ ਤੇ ਭਾਂਡਾ ਜਦੋਂ ਮੂੰਹ ਚੱਖਣ ਲੈ ਕੇ ਚੱਖਿਆ ਲੂਣ ਹਾਂਡਾ ਫੜਿਆ, ਉਹ 'ਚ ਨਮਕ ਸੀ, ਉਹ ਹਨੇਰਾ ਹੈਗਾ ਸੀ। ਜਦੋਂ ਨਮਕ ਪਾਇਆ ਮੂੰਹ 'ਚ, ਉਹਨੇ ਕਿਹਾ ਵੀ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਯਾਦ ਆ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਨਮਕ ਹਰਾਮੀ ਨਹੀਂ ਕਰਨੀ। ਉਹਨੇ ਕਿਹਾ ਰਾਜੇ ਦਾ ਨਮਕ ਖਾ ਲਿਆ, ਸਾਰਾ ਕੁਝ ਜਿਵੇਂ ਪਤਾ ਸੀ ਉਵੇਂ ਛੱਡਤਾ, ਛੱਡ ਕੇ ਚਲਾ ਗਿਆ। ਸਵੇਰੇ ਪਤਾ ਲੱਗਾ ਰਾਜ ਦਰਬਾਰ ਦੇ ਵਿੱਚ ਵੀ ਚੋਰ ਆਏ ਰਾਤੀ, ਚੋਰਾਂ ਨੇ ਬੜਾ ਕੁਝ ਇਕੱਠਾ ਕੀਤਾ ਤੇ ਪਰ ਚੋਰ ਲੈ ਕੇ ਕੁਛ ਨਹੀਂ ਗਏ। ਤੇ ਪਤਾ ਕਰੋ, ਤੇ ਇੱਥੇ ਸਾਡੇ ਵੀ ਇਹੋ ਕੁਝ ਚੱਲਦਾ, ਜਿਹੜੇ ਮਾੜੇ ਮੋਟਿਆਂ ਨੂੰ ਪੁਲਿਸ ਜਾਣਦੀ ਹੁੰਦੀ ਆ, ਲਿਆ ਕੇ ਲੰਮੇ ਪਾ ਲੈਂਦੇ ਆ ਵੀ ਪਤਾ ਕਰੋ ਕਿ ਕਿੰਨੇ ਚੋਰੀ ਕੀਤੀ ਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਤੀਸਰਾ ਬਚਨ ਕੀਤਾ ਸੀ ਕਿ ਕਿਸੇ ਤੇ ਜ਼ੁਲਮ ਹੁੰਦਾ ਨਹੀਂ ਵੇਖਣਾ, ਕਿਸੇ ਤੇ ਜ਼ੁਲਮ ਹੁੰਦਾ ਤੇ ਉੱਥੇ ਤੋਂ ਖੜੇ ਹੋਣਾ ਸਾਹਮਣੇ। ਜਦੋਂ ਭੂਮੀਏ ਚੋਰ ਨੂੰ ਪਤਾ ਲੱਗਾ ਕਿ ਜਿਹੜੇ ਮਾੜੇ ਮੋਟੇ ਵਿਚਾਰੇ ਚੋਰ ਚਕਾਰ ਆ, ਉਹਨਾਂ ਨੂੰ ਸਿਪਾਹੀ ਕੁੱਟਣ ਡਏ ਆ, ਭੂਮੀਆਂ ਚੋਰ ਜਾ ਕੇ ਖੜਾ ਹੋ ਗਿਆ। ਕਹਿੰਦਾ ਚੋਰੀ ਮੈਂ ਕੀਤੀ ਹੈ, ਇਹਨਾਂ ਨੂੰ ਛੱਡੋ, ਚੋਰੀ ਮੈਂ ਕੀਤੀ ਹੈ। ਤੇ ਰਾਜੇ ਨੇ ਕਿਹਾ, ਜਦੋਂ ਰਾਜੇ ਕੋਲੋਂ ਫੜ ਕੇ ਲੈ ਗਏ ਸਿਪਾਹੀ, ਕਹਿੰਦਾ ਜੀ ਮੈਂ ਚੋਰ ਆ, ਮੈਂ ਚੋਰੀ ਕੀਤੀ ਆ। ਕਹਿੰਦਾ ਚੋਰੀ ਤੂੰ ਕੀਤੀ ਕਿਉਂ ਨਹੀਂ ਪੂਰੀ? ਉਹ ਕਹਿੰਦਾ ਜੀ ਮੈਨੂੰ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਸੀ, ਇੱਕ ਪੀਰ ਆਏ ਮੇਰੇ ਕੋਲ, ਉਹਨਾਂ ਨੇ ਬਚਨ ਕੀਤਾ ਕਿ ਨਮਕ ਹਰਾਮੀ ਨਹੀਂ ਕਰਨੀ। ਮੈਂ ਲੈ ਚੱਲਿਆ ਸੀ ਸਾਰਾ ਕੁਝ, ਮੈਨੂੰ ਭੁੱਖ ਲੱਗ ਗਈ, ਮੈਂ ਤੁਹਾਡਾ ਇੱਕ ਬਰਤਨ ਫੜਿਆ, ਜਦੋਂ ਉਹਦੇ ਚੋਂ ਚੱਖਿਆ ਉਹ ਨਮਕ ਸੀ, ਇਸ ਕਰਕੇ ਮੈਂ ਨਮਕ ਹਰਾਮੀ ਨਹੀਂ ਕੀਤੀ ਤੇ ਮੈਂ ਇਸ ਕਰਕੇ ਇਹਨਾਂ ਗਰੀਬਾਂ ਤੇ ਜ਼ੁਲਮ ਹੁੰਦਾ ਰੋਕਣ ਆਇਆ, ਨਹੀਂ ਤੇ ਮੈਂ ਨਹੀਂ ਆਉਂਦਾ, ਮੈਨੂੰ ਤੁਸੀਂ ਕੁਝ ਨਹੀਂ ਸੀ ਕਰ ਸਕਦੇ। ਉਹਨੇ ਕਿਹਾ ਵੀ ਕੌਣ ਆ? ਰਾਜੇ ਨੇ ਕਿਹਾ। ਰਾਜਾ ਵੀ ਮਗਰੇ ਚੱਲ ਪਿਆ ਭੂਮੀਆਂ ਚੋਰ ਦੇ। ਗੁਰੂ ਨਾਨਕ ਪਾਤਸ਼ਾਹ ਕੋਲ ਆ ਗਿਆ ਰਾਜਾ ਚੱਲ ਕੇ ਭੂਮੀਆਂ ਚੋਰ ਦੇ। ਤੇ ਰਾਜੇ ਨੇ ਕਿਹਾ, ਉਹ ਕਹਿੰਦਾ ਕਰਦਾ ਕੀ ਆ ਤੂੰ? ਕਹਿੰਦਾ ਜੀ ਮੈਂ ਦਸਾਂ ਨਾਵਾਂ ਦੀ ਕਿਰਤ ਵੀ ਕਰਦਾ, ਜਦੋਂ ਮੁੱਕ ਜਾਂਦੀ ਉਦੋਂ ਆਹ ਕੰਮ ਕਰਦਾ। ਰਾਜੇ ਨੇ ਕਿਹਾ ਵੀ ਇੱਥੇ ਸਰਾਵਾਂ ਬਣਾ ਦਿਓ, ਲੰਗਰ ਲਾ ਦਿਓ, ਲੰਗਰ ਰਾਜ ਦਰਬਾਰ ਵੱਲੋਂ ਚੱਲੇਗਾ। ਉਹ ਭੂਮੀਆਂ ਚੋਰ ਸੀ ਜਿਹੜਾ, ਉਹ ਭੂਮੀਆਂ ਸਾਧ ਬਣ। ਸੋ ਗੁਰੂ ਨਾਨਕ ਪਾਤਸ਼ਾਹ ਐਸੇ ਸਨ ਜਿਹੜੇ ਜਿੱਥੇ ਵੀ ਜਾਂਦੇ ਸਨ ਉੱਥੇ ਲੋਕਾਂ ਵਾਸਤੇ ਕਿਸੇ ਕਾਰਨ ਕਰਕੇ ਜਾਂਦੇ ਸਨ, ਆਪੇ ਕਾਰਨ ਕਰਦੇ ਸਨ, ਆਪੇ ਜਾਂਦੇ ਸਨ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇਸ ਦੁਨੀਆ ਤੇ ਆਏ ਆ, ਉਸ ਸਮੇਂ ਜਿਹੜਾ ਸਮਾਜ ਆ ਵੱਖ-ਵੱਖ ਤਰ੍ਹਾਂ ਨਾਲ ਵੰਡਿਆ ਪਿਆ ਸੀ। ਚਾਰ ਵਰਨ ਸੀ, ਚਾਰਾਂ ਵਰਨਾਂ ਦੇ ਵਿੱਚ ਵੀ ਕੋਈ ਏਕਤਾ ਨਹੀਂ ਸੀ। ਜਿਹੜਾ ਹਿੰਦੂ ਧਰਮ ਆ ਉਹਦੇ ਵਿੱਚ ਵੱਖ-ਵੱਖ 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 ਅੱਜ ਵੀ ਤੁਸੀਂ ਵੇਖਦੇ ਹੋ, ਕੋਈ ਕਾਲੀ ਦੇਵੀ ਨੂੰ ਮੰਨੀ ਜਾਂਦਾ, ਕੋਈ ਵੈਸ਼ਨੋ ਦੇਵੀ ਨੂੰ ਮੰਨੀ ਜਾਂਦਾ, ਕੋਈ ਬਲੀਆਂ ਦੇਈ ਜਾਂਦਾ, ਕੋਈ ਕਹਿੰਦਾ ਪਿਆਜ਼ ਵੀ ਨਹੀਂ ਖਾਣਾ। ਇਹੋ ਜਿਹਾ ਸੀ ਹਿੰਦੂ ਧਰਮ ਦੇ ਵਖਰੇਵੇ। ਇਹਦੇ ਵਿੱਚ ਇੱਕ ਹੋਰ ਗੱਲ ਹੈ, ਹਿੰਦੂ ਧਰਮ ਦੇ ਵਿੱਚ ਔਰਤ ਜਨੇਊ ਨਹੀਂ ਪਾ ਸਕਦੀ।
ਤੇ ਮੁਸਲਮਾਨ ਧਰਮ ਦੇ ਵਿੱਚ ਔਰਤ ਆ ਜਿਹੜੀ ਉਹ ਮਸਜਿਦ ਵਿੱਚ ਵੀ ਨਹੀਂ ਜਾ ਸਕਦੀ, ਉਹ ਨਮਾਜ਼ ਨਹੀਂ ਪੜ੍ਹ ਸਕਦੀ, ਮਸਜਿਦ 'ਚ ਨਹੀਂ ਜਾ ਸਕਦੀ। ਇਹ ਅਸ ਗੁਰੂ ਨਾਨਕ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ ਹੈ ਸਾਡੇ ਤੇ। ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਸਾਡੇ ਨਾਲ ਗੁਰੂ ਘਰਾਂ ਜਾ ਕੇ ਸੇਵਾਵਾਂ ਕਰਦੀਆਂ, ਤੇ ਜਦੋਂ ਜੰਗ ਯੁੱਧ ਦਾ ਸਮਾਂ ਆਉਂਦਾ ਫਿਰ ਤਲਵਾਰ ਸੂਤ ਕੇ ਸਾਡੇ ਬਰਾਬਰ ਆ ਖੜਦੀਆਂ। ਇਹ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ। ਸਾਡੇ ਲੋਕਾਂ ਦੇ ਵਿੱਚ ਇੱਕ ਬੜਾ ਵੱਡਾ ਭਰਮ ਪੈ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਸੀ ਜਿਹੜੀ ਨਾ, ਉਹ ਗੁਰੂ ਨਾਨਕ ਪਾਤਸ਼ਾਹ ਬੜੇ ਠੰਡੇ ਸੁਭਾਅ ਦੇ ਸੀ। ਨਹੀਂ, ਅੱਜ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਬਾਬਾ ਦੀਪ ਸਿੰਘ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਾਣੀ ਤੇ ਚੱਲੇ। ਗੁਰਬਾਣੀ ਨਿਰੰਕਾਰ ਹੈ, ਗੁਰਬਾਣੀ ਬਣੀਐ, ਉਹ ਬਾਣੀ ਬਣ ਗਏ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਬਾਬਾ ਦੀਪ ਸਿੰਘ ਜੀ ਗੁਰੂ ਨਾਨਕ ਸਾਹਿਬ ਦੀ ਬਾਣੀ ਤੇ ਚੱਲੇ ਆ, ਭਗਤ ਕਬੀਰ ਜੀ ਦੀ ਬਾਣੀ ਤੇ ਚੱਲੇ ਆ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਅੱਜ ਕੱਲ੍ਹ ਜਿਹੜੇ ਬਹੁਤੇ ਪੜ੍ਹੇ ਲਿਖੇ ਆ ਨਾ, ਉਹ ਕਹਿੰਦੇ ਹਮ ਬਾਬਾ ਨਾਨਕ ਕੋ ਤੋ ਮਾਨਤੇ ਹੈਂ, ਗੁਰੂ ਗੋਬਿੰਦ ਸਿੰਘ ਕੋ ਨਹੀਂ ਮਾਨਤੇ। ਮੰਨ ਲਓ ਗੁਰੂ ਨਾਨਕ ਪਾਤਸ਼ਾਹ ਨੂੰ ਮੰਨ ਲਓ, ਉਸ ਪਾਸੇ ਤੁਰ ਪਓ। ਜਦੋਂ ਸੱਚ ਤੇ ਚੱਲੋਗੇ ਤੇ ਐਸੇ ਸਮੇਂ ਆਉਣੇ ਹੀ। ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਹੈ ਜਿਹੜੀ, ਜੋਤ ਉਹ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ, ਕਾਇਆ ਬਦਲਦੀ ਰਹੀ ਹੈ ਤੇ ਜੋਤ ਵੀ ਉਹ ਰਹੀ ਹੈ ਤੇ ਜੁਗਤ ਵੀ ਉਹ ਰਹੀ ਹੈ। ਇਹ ਗੁਰੂ ਨਾਨਕ ਪਾਤਸ਼ਾਹ ਸਨ ਜਿਨ੍ਹਾਂ ਨੇ ਸੰਸਾਰ ਵਿੱਚ ਬੜੀ ਵੱਡੀ ਤਬਦੀਲੀ ਲਿਆਂਦੀ। ਉਹਨਾਂ ਨੇ ਕਿਸੇ ਇੱਕ ਧਰਮ ਦੇ ਮੰਦਰ ਤੇ ਸਥਾਨ ਤੇ ਜਾਣ ਤੋਂ ਨਹੀਂ ਰੁਕੇ। ਸੋ ਸੋਮਨਾਥ ਵੀ ਗਏ, ਹਰਿਦੁਆਰ ਵੀ ਗਏ, ਸਮਰਕੰਦ ਰੂਸ ਵਿੱਚ ਵੀ ਗਏ ਤੇ ਉਹ ਮੱਕੇ ਮਦੀਨੇ ਵੀ ਗਏ। ਜੇ ਕਿਸੇ ਅੱਜ ਕਿਸੇ ਹਿੰਦੂ ਪੀਰ ਦੀ ਪੂਜਾ ਹੁੰਦੀ ਹੈ ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮੱਕੇ ਦੇ ਵਿੱਚ ਵੀ ਪੂਜਾ ਹੁੰਦੀ, ਬਗਦਾਦ ਦੇ ਵਿੱਚ ਪੂਜਾ ਹੁੰਦੀ ਹੈ। ਭਾਈ ਮਰਦਾਨਾ ਜੀ ਨੇ ਬਗਦਾਦ ਦੇ ਵਿੱਚ ਹੀ ਸਰੀਰ ਛੱਡਿਆ ਸੀ ਆਪਣਾ, ਤੇ ਭਾਈ ਬਾਲਾ ਜੀ ਜਿਹੜੇ ਸੰਧੂ ਜੱਟ ਸਨ ਉਹਨਾਂ ਨੇ ਖਡੂਰ ਸਾਹਿਬ 'ਚ ਸਰੀਰ ਛੱਡਿਆ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਨੇ ਜਾਤ ਪਾਤ ਦੇ ਭਰਮ ਤੋੜੇ, ਸਾਰਿਆਂ ਨੂੰ ਇੱਕ ਜਗ੍ਹਾ ਤੇ ਬਿਠਾਇਆ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾ ਅੱਜ ਭਗਤ ਨਾਮਦੇਵ ਜੀ ਦੇਵ ਜੀ ਦਾ ਜਨਮ ਦਿਹਾੜਾ, ਉਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਸ ਦਰਜ ਆ। ਅੱਜ ਬੜੇ ਬੜੇ ਧਰਮ ਆਪਣੇ ਕੁਲਾਂ ਵਾਲੇ, ਵੱਡੀਆਂ ਉੱਚੀਆਂ ਕੁਲਾਂ ਵਾਲੇ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਆ ਕੇ ਭਗਤ ਨਾਮਦੇਵ ਜੀ ਅੱਗੇ ਸਿਰ ਨਿਵਾਉਣ ਡਏ। ਜਦੋਂ ਛੀਂਬਾ ਕਹਿ ਕੇ, ਛੋਟੀ ਜਾਤ ਕਹਿ ਕੇ ਮੰਦਰ ਦੇ ਵਿੱਚੋਂ ਕੱਢ ਦਿੱਤਾ ਸੀ, ਤੇ ਫਿਰ ਹੁਣ ਉਹ ਹੀ ਆ ਕੇ ਤੇ ਸਿਰ ਨਿਵਾਉਣ ਡਏ। ਸੋ ਇਹ ਗੁਰੂ ਨਾਨਕ ਪਾਤਸ਼ਾਹ ਸਨ, ਇਹਨਾਂ ਨੇ ਵੱਡੀ ਵੱਡੀ ਕ੍ਰਾਂਤੀ ਇਸ ਦੁਨੀਆ ਵਿੱਚ ਲਿਆਂਦੀ, ਜਿਸ ਦੇ ਨਾਲ ਸਾਡਾ ਜਿਹੜਾ ਧਰਮ ਆ, ਸਿੱਖ ਧਰਮ ਆ। ਕਈ ਵਾਰੀ ਨਾ ਸਾਨੂੰ ਕਹਿ ਦਿੰਦੇ ਕਈ ਲੋਕੀ ਜਿਨ੍ਹਾਂ ਨੂੰ ਨਹੀਂ ਪਤਾ ਕਿ ਅਸੀਂ ਕੌਣ ਆ, ਕਹਿੰਦੇ ਤੁਸੀਂ ਐਨੇ ਐਨੇ ਸ਼ਸਤਰ ਕਾਹਦੇ ਹੱਥ ਪਾਈ ਫਿਰਦੇ ਜੋ? ਤੇ ਉਹਦਾ ਜਵਾਬ ਪਤਾ ਕੀ ਆ? ਅਸੀਂ ਇਸ ਕਰਕੇ, ਹੌਲੀ ਜਿਹੀ ਜਵਾਬ ਦੇ ਦਿਆ ਕਰੋ, ਅਸੀਂ ਇਸ ਕਰਕੇ ਪਾਈ ਫਿਰਦੇ ਆ, ਤੁਹਾਡੀ ਕੋਈ ਸੁਨਤ ਨਾ ਕਰ ਜੇ ਆ ਕੇ।
ਅਬ ਕੀ ਕਹੂੰ ਨਾ ਤਬ ਕੀ, ਬਾਤ ਕਹੂੰ ਮੈਂ ਸਭ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁੰਨਤ ਹੋਤੀ ਸਭ ਕੀ। ਉਹਨਾਂ ਨੂੰ ਇਹ ਜਵਾਬ ਦੇ ਕੇ ਸ਼ਾਸਤਰੀ ਇਸ ਕਰਕੇ ਅਸੀਂ ਆ, ਸਾਡੀ ਇਹ ਆਦਤ ਬਣ ਗਈ, ਸਾਡੇ ਵੱਡਿਆਂ ਵਡੇਰਿਆਂ ਨੇ ਸ਼ਾਸਤਰ ਪਹਿਨੇ ਤੇ ਸਾਨੂੰ ਸ਼ਾਸਤਰ ਪਹਿਨਣ ਦੀ ਗੁੜ੍ਹਤੀ ਦਿੱਤੀ ਤੇ ਅਸੀਂ ਸ਼ਾਸਤਰ ਪਹਿਨਦੇ ਹਾਂ, ਇਸ ਕਰਕੇ ਕਿ ਤੁਹਾਡੀਆਂ ਕੋਈ ਸੁੰਨਤਾਂ ਨਾ ਕਰ ਜੇ। ਉਹਨਾਂ ਨੂੰ ਫਿਰ ਪਤਾ ਲੱਗ ਜਾਂਦਾ ਵੀ ਸਾਡੀਆਂ ਸੁੰਨਤਾਂ ਇਹਨਾਂ ਗੁਰੂ ਦੇ ਸਿੱਖਾਂ ਨੇ ਬਚਾਈਆਂ, ਗੁਰੂ ਮਹਾਰਾਜ ਨੇ ਬਚਾਈਆਂ। ਸੋ ਆਓ ਜੋ ਹੁਕਮਨਾਮਾ ਗੁਰੂ ਮਹਾਰਾਜ ਨੇ ਬਖਸ਼ਿਆ ਹੈ ਉਸ ਤੇ ਵਿਚਾਰ ਕਰ ਲਈਏ ਜੀ। ਧਨਾਸਰੀ ਮਹੱਲਾ ਚੌਥਾ। ਇਹ ਧਨਾਸਰੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ। ਇਸ ਗੁਰਬਾਣੀ ਨੂੰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਉਣਹੱਤਰ ਨੰਬਰ ਅੰਗ ਤੇ ਦਰਜ ਕੀਤਾ ਹੈ, ਵਰਣਨ ਕੀਤਾ ਹੈ ਜੀ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਇੱਕ ਅਕਾਲ ਪੁਰਖ ਵਾਹਿਗੁਰੂ ਸਾਡੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਕਰ ਦਿੰਦਾ ਹੈ, ਸਭ ਤਰ੍ਹਾਂ ਦੇ ਸਾਨੂੰ ਸੁੱਖ ਦਿੰਦਾ ਹੈ। ਇਹ ਕਾਮ ਧੇਨ ਇੱਕ ਗਊ ਆ ਜਿਹਨੂੰ ਸਵਰਗ ਦੀ ਚੀਜ਼ ਕਿਹਾ ਜਾਂਦਾ ਹੈ, ਕਿ ਉਹ ਜਦੋਂ ਕਿ ਸਾਰਾ ਹੀ ਸਵਰਗ ਨਰਕ ਇਹ ਸਾਰਾ ਹੀ ਮੰਡਲ ਆ ਜਿਹੜਾ ਇਹ ਇੱਕ ਅਕਾਲ ਪੁਰਖ ਦੇ ਹੁਕਮ ਚੱਲਦਾ ਹੈ ਤੇ ਅਸੀਂ ਸਿੱਧੇ ਉਸ ਦੇ ਪੁਜਾਰੀ ਹੈ। ਸਾਨੂੰ ਹੁਕਮ ਕੀਤਾ ਗਿਆ ਹੈ ਪੂਜਾ ਅਕਾਲ ਕੀ ਸ਼ਬਦ, ਪੂਜਾ ਅਕਾਲ ਕੀ ਦੀਦਾਰ ਖਾਲਸੇ ਕਾ। ਪੂਜਾ ਅਕਾਲ ਦੀ ਕਰਨੀ ਹੈ ਤੇ ਦੀਦਾਰ ਖਾਲਸੇ ਦਾ ਕਰਨਾ ਹੈ। ਸੋ ਇਹ ਅਕਾਲ ਪੁਰਖ ਦੇ ਹੁਕਮ 'ਚ ਹੀ ਹੈ ਕਾਮਧੇਨ ਗਊ ਵੀ। ਸੰਗਤ ਨੂੰ ਵੀ ਕਾਮਧੇਨ ਗਊ ਕਿਹਾ ਜਾਂਦਾ। ਸੰਗਤ ਜਦੋਂ ਅਰਦਾਸ ਕਰਦੀ ਹੈ ਨਾ, ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਹਨ ਜੀ। ਸੋ ਐਸਾ ਹਰ ਧਿਆਈਐ ਮੇਰੇ ਜੀਅੜੈ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਸੋ ਇਹ ਮੇਰੇ ਜੀਵ, ਹੇ ਮੇਰੇ ਜੀਵ ਆਤਮਾ, ਉਹਨੂੰ ਐਸੇ ਪ੍ਰਮਾਤਮਾ ਦੀ ਆਰਾਧਨਾ ਕਰੋ, ਉਹਨੂੰ ਧਿਆਉਣਾ ਕਰੋ ਜਿਹੜਾ ਤੁਹਾਨੂੰ ਸਾਰੇ ਸੁੱਖ ਤੁਹਾਡੇ ਮਨ, ਜੇ ਤੁਸੀਂ ਮਨ ਕਰਕੇ ਮੰਨਦੇ ਜੋ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਭਾਵਨਾ ਕਰਕੇ ਮੰਨਦੇ ਜੋ, ਤੇ ਤੁਹਾਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਜੀ। ਜਪ ਮਨ ਸਤਨਾਮ ਸਦਾ ਸਤਨਾਮ। ਹੇ ਮੇਰੇ ਮਨਾ, ਸਦਾ ਹੀ ਸੱਚੇ ਨਾਮ ਨੂੰ ਜਪ। ਨਾਮ ਕੀ ਅਸ? ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹੋ ਹੀ ਸੱਚਾ ਨਾਮ ਹੈ। ਇਸ ਕਰਕੇ ਸਦਾ ਹੀ ਸੱਚੇ ਨਾਮ ਦਾ ਜਾਪ ਕਰੋ, ਜਪਣਾ ਕਰੋ ਜੀ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ।
ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਜਿਹੜੇ ਗੁਰਮੁਖ ਪਿਆਰੇ ਇਸ ਜਨਮ ਦੇ ਵਿੱਚ ਨਾਮ ਜਪਦੇ ਨੇ, ਕਿਰਤ ਕਰਦੇ ਨੇ, ਵੰਡ ਕੇ ਛਕਦੇ ਨੇ, ਉਹਨਾਂ ਦਾ ਹਲਤ, ਇਹ ਸਾਰਾ ਹਲਤ ਪਲਤ ਦੋਵੇਂ ਜਿਹੜੇ ਉਹਨਾਂ ਦੇ ਸਵਾਰੇ ਜਾਂਦੇ ਨੇ, ਇਸ ਦੁਨੀਆ ਦੇ ਵਿੱਚ ਵੀ, ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ। ਉੱਥੇ ਵੀ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹਨਾਂ ਦੇ ਮੁਖ ਉਜਲ ਹੋ ਜਾਂਦੇ ਆ। ਤੇ ਜਿਹੜੇ ਉਹਨਾਂ ਦੇ ਨਾਲ ਲੱਗ ਕੇ ਸਤ ਸੰਗੀ ਬਣ ਜਾਂਦੇ ਆ, ਗੁਰੂ ਘਰ ਦੇ ਵਿੱਚ ਸ਼ਰਧਾ ਰੱਖਦੇ ਆ, ਗੁਰੂ ਘਰ ਚ ਆਉਂਦੇ ਆ, ਤੇ ਉਹਨਾਂ ਦੀ ਵੀ ਸਾਰੇ ਹਲਤ ਪਲਤ ਸੌਰ ਜਾਂਦੇ ਨੇ। ਕਿੰਨੀ ਦੁਨੀਆ ਉਹਨਾਂ ਦੇ ਨਾਲ ਜਿਹੜੀ ਆ ਇਸ ਸੰਸਾਰ ਦੇ ਭਵਜਲ ਤੋਂ ਛੁੱਟ ਜਾਂਦੀ ਹੈ। ਹਰ ਪੁਰਖ ਨਿਰੰਜਨਾ, ਨਿਰੰਜਨ ਅੰਜਨ ਹੁੰਦਾ ਕਾਲਖ, ਇਹ ਅੰਜਨ ਕਾਜਲ ਇੱਕੋ ਹੀ ਚੀਜ਼ ਹੈ, ਸੁਰਮਾ ਇੱਕੋ ਚੀਜ਼ ਹੀ ਹੈ, ਇਹ ਉਹਦੀ ਕਾਲਖ, ਇਹ ਵੱਖ-ਵੱਖ ਤਰ੍ਹਾਂ ਨਾਲ ਵਰਤੀ ਜਾਂਦੀ ਸਾਡੇ ਸਮਾਜ ਦੇ ਵਿੱਚ ਵੀ। ਤੇ ਉਹ ਜਿਹੜਾ ਅਕਾਲ ਪੁਰਖ ਹੈ ਨਾ, ਉਹ ਬਿਲਕੁਲ ਇਸ ਕਾਲਖ ਤੋਂ ਰਹਿਤ ਹੈ, ਉਹ ਬਿਲਕੁਲ ਨਿਰਮਲ ਹੈ। ਸੋ ਉਹ ਪੁਰਖ ਜਿਹੜਾ ਹੈ ਉਹ ਨਿਰੰਜਨ ਹੈ, ਇਹਨਾਂ ਸਭ ਤੋਂ ਰਹਿਤ ਹੈ ਜੀ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਜਹ ਹਰ ਸਿਮਰਨ ਭਇਆ ਤਹੇ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਜਿੱਥੇ ਕਿੱਥੇ ਵੀ ਸਿਮਰਨ ਹੋਇਆ ਨਾ, ਉੱਥੇ ਉਪਾਧੀਆਂ, ਇੱਕ ਆਦ ਵਿਆਧ ਉਪਾਦ, ਤਿੰਨ ਤਰ੍ਹਾਂ ਦੇ ਰੋਗ ਲੱਗਦੇ ਆ ਸਾਨੂੰ। ਆਦ ਹੁੰਦੇ ਮਾਨਸਿਕ ਰੋਗ, ਤੇ ਵਿਆਧ ਹੁੰਦੇ ਆ ਸਾਡੇ ਸਰੀਰਕ ਰੋਗ, ਉਪਾਦ ਹੁੰਦੇ ਕਿਸੇ ਨਾਲ ਲੜਾਈ ਝਗੜਾ ਹੋ ਜਾਣਾ, ਕੋਈ ਐਸਾ ਚੱਕਰ ਪੈ ਜਾਣਾ। ਤੇ ਫਿਰ ਜਿੱਥੇ ਵੀ ਸਿਮਰਨ ਹੁੰਦਾ, ਜਿੱਥੇ ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ, ਅਮਰਾਪੁਰ ਬਾਸਾ ਕਰੈ, ਹਰ ਗਿਆ ਬਹੋਰੈ ਬਿੱਤ। ਭਗਤ ਕਬੀਰ ਜੀ ਨੇ ਕਿਹਾ, ਜਦੋਂ ਕੰਮ ਪਏ ਤਾਂ ਅਸੀਂ ਭੱਜਦੇ ਹਾਂ ਕਿ ਬਾਬਾ ਜੀ ਅਰਦਾਸ ਕਰਦੇ ਹੋ, ਉਹਦੇ ਨਾਲ ਚੰਗਾ ਕਿ ਪਹਿਲਾਂ ਹੀ ਨਾਮ ਜਪਦੇ ਰਹੀਏ, ਪ੍ਰਮਾਤਮਾ ਦਾ ਨਾਮ ਲੈਂਦੇ ਰਹੀਏ, ਤੇ ਐਸਾ ਸਮਾਂ ਆਵੇ ਨਾ ਪ੍ਰਮਾਤਮਾ ਹਰ ਵੇਲੇ ਤੁਹਾਡੇ ਨਾਲ ਹਾਜ਼ਰ ਹੋ ਜਾਵੇ। ਜੈ ਹਰ ਸਿਮਰਨ ਭਇਆ ਤਹੇ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਣਾ। ਜਿੱਥੇ ਵੀ ਸਿਮਰਨ ਹੁੰਦਾ ਉੱਥੇ ਉਪਾਧੀਆਂ ਸਾਰੀਆਂ ਖਤਮ ਹੋ ਜਾਂਦੀਆਂ ਨੇ, ਤੇ ਵੱਡੇ ਭਾਗਾਂ ਵਾਲੇ ਜਿਹੜੇ ਲੋਕ ਆ ਉਸ ਪਰਮਾਤਮਾ ਦਾ ਨਾਮ ਜਪਦੇ ਹਨ ਜੀ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਨਾਨਕ ਫਰਮਾਉਂਦੇ ਨੇ ਕਿ ਸਾਨੂੰ ਗੁਰੂ, ਸਾਡੇ ਗੁਰੂ ਨੇ ਇਹ ਮੱਤ ਦੇਤੀ ਕਿ ਨਾਮ ਜਪੋ। ਨਾਮ ਜਪਣ ਦੇ ਨਾਲ ਤੁਸੀਂ ਦੁੱਖਾਂ ਦਾ ਸਾਗਰ ਆ ਜਿਹੜਾ ਭਵਜਲ ਆ, ਇਸ ਤੋਂ ਪਾਰ ਪੈ ਜਾਓਗੇ ਤੇ ਤੁਹਾਡਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲਾ ਜਿਹੜਾ ਗੁਰੂ ਮਹਾਰਾਜ ਨੇ ਗਾਡੀ ਰਾਹ ਚਲਾਇਆ, ਇਹ ਤੁਹਾਡਾ ਸਫਲ ਹੋ ਜਾਏਗਾ। ਇਸ ਸੰਸਾਰ ਤੇ ਆਉਣਾ ਤੁਹਾਡਾ ਸਫਲ ਹੋ ਜਾਏਗਾ। ਸੋ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਗੁਰਬਾਣੀ ਸ਼ਬਦ ਦੀ ਵਿਚਾਰ ਕਰਦੇ ਹਾਂ, ਗੁਰੂ ਮਹਾਰਾਜ ਦੇ ਸ਼ਬਦ ਇਤਿਹਾਸ ਦੀ ਵਿਚਾਰ ਕਰਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਹੇ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਇੱਕ ਕਿਰਪਾ ਸਾਡੇ ਤੇ ਕਰਿਆ ਕਰੋ। ਸਾਡੇ ਸਾਡੇ ਕੋਲ ਰਾਗੀਆਂ, ਪਾਠੀਆਂ, ਕਥਾਵਾਚਕਾਂ, ਗਿਆਨੀਆਂ ਕੋਲੋਂ ਬੋਲਦਿਆਂ ਬੋਲਦਿਆਂ ਕੋਈ ਸ਼ਬਦ ਨਿਕਲ ਜਾਂਦਾ, ਉਹ ਛੱਡ ਦਿਆ ਕਰੋ ਇੱਥੇ। ਪਰ ਪੋਜੀਸ਼ਨ ਇਹ ਬਣ ਗਈ ਆ, ਜੇ ਕੋਈ ਐਸਾ ਸ਼ਬਦ ਨਿਕਲ ਗਿਆ ਨਾ, ਆਪਾਂ ਬਾਕੀ ਦੇ ਸਾਰਾ ਭੁੱਲ ਜਾਣਾ, ਇੱਥੇ ਹੀ ਜੁੱਤੀ ਪਾਉਂਦੇ ਭੁੱਲ ਜਾਣਾ। ਜਿਹੜੀ ਇੱਕ ਗੱਲ ਹੈ ਨਿਕਲ ਗਈ ਹੈ ਨਾ ਮੂੰਹੋਂ ਕਿਤੇ, ਉਹ ਫਿਰ ਫੋਨ ਕਰਕੇ ਲੋਕਾਂ ਨੂੰ ਵੀ ਦੱਸਣੀ, ਅੱਜ ਉਹ ਆਹ ਕਹਿੰਦਾ ਸੀ। ਸੋ ਕਿਰਪਾ ਕਰਿਆ ਕਰੋ, ਜਿਹੜੀ ਖੜਨ ਵਾਲੀ ਚੀਜ਼ ਉਹ ਨਾਲ ਖੜਿਆ ਕਰੋ, ਤੇ ਬਾਕੀ ਜਿਹੜੇ ਔਗਣ ਆ ਸਾਡੇ, ਉਹ ਸਾਡੀ ਝੋਲੀ ਪਾ ਦਿਆ ਕਰੋ, ਉਹ ਨਾ ਲੈ ਕੇ ਜਾਇਆ ਕਰੋ। ਇਹ ਸੰਗਤ ਦੇ ਵਿੱਚ ਆਪਾਂ ਕਮਾਈ ਕਰਨ ਆਏ ਆ ਨਾ, ਕਮਾਈ ਫਿਰ ਸੱਚ ਦੀ ਕਰੋ। ਸਾਡੇ ਵੱਲੋਂ ਬੋਲੇ ਝੂਠ ਮਾੜੇ ਸ਼ਬਦ ਦੀ ਕਮਾਈ ਨਾ ਕਰੋ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।